ਹੁਣ ਹੋ ਗਿਆ ਸਾਢੇ ਬਾਰਾਂ, ਆਪਾਂ ਕਰਨ ਲੱਗੇ ਆਪਣਾ ਵਲੌਗ ਸਟਾਰਟ। ਕਿੱਦਾਂ ਮੰਮਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ Hp Nandra vlog 'ਚ। ਹੁਣ ਲੱਗਿਆ ਸੀ ਆਪਣਾ ਵਲੌਗ ਸ਼ੁਰੂ ਕਰਨ, ਕਿਉਂਕਿ ਸਾਡੇ DAILY ROUTINE ਦੇ ਉਹੀ ਕੰਮ ਆ, ਉਹੀ ਦਾਲ ਸਬਜ਼ੀ ਬਣਾਉਣੀ ਆ, ਉਹੀ ਚਾਹ ਬਣਾਉਣੀ, ਚਾਹ ਪੀਣੀ ਆ ਤੇ ਘਰ ਦੇ ਕੰਮ ਕਰਨੇ ਆ ਨਾ, ਠੀਕ ਆ।
ਸਟਾਰਟ ਕਰਨ।
ਤੇ ਅੱਜ ਅਸੀਂ ਅੱਜ ਬਣਾਉਣ ਲੱਗੇ ਆ, ਅਸੀਂ ਬਣਾਉਣ ਲੱਗੇ ਆ ਭਿੰਡੀਆਂ।
ਹਾਂਜੀ, ਤੇ ਆਪਾਂ ਦੇਖਦੇ ਪਏ ਇੱਧਰ ਤਾਰਕ ਮਹਿਤਾ। ਹੁਣ ਬਣਾਉਂਦੇ ਪਏ ਨੇ ਭਿੰਡੀਆਂ ਭਰ ਕੇ।
ਭਿੰਡੀਆਂ ਭਰ ਕੇ ਮੰਮੀ ਬਣਾਊਗੀ ਤੇ ਮੈਂ ਲੱਗੀ ਆ ਦਾਲ ਬਣਾਉਣ ਮੂੰਗੀ ਦੀ।
ਹਾਂ, ਕਿਉਂਕਿ ਉਹਨਾਂ ਬਹੁਤ ਸਵਾਦ ਲੱਗਦੀਆਂ।
ਤੂੰ ਕਿਹਾ ਨਾ ਮੂੰਗੀ ਦੀ ਦਾਲ ਬਣਾਓ।
ਕਿੱਥੇ ਦਾਲ?
ਹੈਂ, ਦਾਲ ਬਣਾਉਣ ਲੱਗੀ ਆ ਮੈਂ।
ਦਾਲ ਚਲੋ ਭਿਗਾਉਣੀ ਦਾਲ।
ਮੈਂ ਦਾਲ ਲੱਗੀ ਆ ਬਣਾਉਣ,
ਭਿੰਡੀ ਸਬਜ਼ੀ ਨਾਲ ਖਾਵਾਂਗੇ ਆਪਾਂ ਅੱਜ ਮੂੰਗੀ ਮਸਰਾਂ ਦੀ ਦਾਲ।
ਹੂੰ ਥੋੜੀ ਜਿਹੀ ਬਣਾਉਣੀ ਆ।
ਪਾਪ ਹੂੰ ਪਾਪਾ ਦੁਕਾਨੇ ਗਏ ਆ, ਹਰਮਨ ਵੀ ਦੁਕਾਨੇ ਆ, ਤੇ ਦਾਦੀ ਕੱਟਦੇ ਪਏ ਆ ਇੱਧਰ ਭਿੰਡੀਆਂ। ਹੁਣ ਸਬਜ਼ੀ ਬਣਾਉਂਦੇ ਆ, ਫਿਰ ਖਾਂਦੇ ਆ, ਹਨਾ ਅੰਮਾ?
ਹਾਂ
ਮੈਂ ਕਰਦੀ ਪਈ ਸੀ ਆਪਣਾ ਹੌਲੀਡੇ ਹੋਮਵਰਕ, ਤੇ ਹੁਣ ਆਪਾਂ ਦਿਖਾਉਂਦੇ ਆ।
ਹਾਂਜੀ ਪੱਲੂ, ਕੀ ਕਰਦਾ ਪੁੱਤ?
ਹੌਲੀਡੇ ਹੋਮਵਰਕ, ਹੌਲੀਡੇ ਹੋਮਵਰਕ ਕੀ ਕਰਨਾ ਮੈਂ ਹੋਮਵਰਕ?
ਹੈ
ਆ ਦੇਖੋ, ਸਕ੍ਰੈਪ ਬੁੱਕ ਬਣਾਉਣੀ ਪਈ ਆ।
ਚਲੋ,
ਹਲੇ ਨਾ ਮਤਲਬ ਇੱਥੇ ਫੋਟੋਜ਼ ਲਾਣੀਆਂ ਆ।
ਖਲਾਰਾ ਬਹੁਤ ਪਾ ਛੱਡਦੀ ਆ ਇਹ।
ਆ ਦੇਖੋ।
ਲਓ ਜੀ, ਤਾਰਕ ਮਹਿਤਾ ਦਾ ਸ਼ੋਅ ਦੇਖਦੀ, ਇਹਨੂੰ ਬਹੁਤ ਪਸੰਦ ਵਾ ਹਨਾ, ਠੀਕ ਆ, ਸਾਰਾ ਦਿਨ ਦੇਖਦੀ ਆ ਇਹ। ਦੇਖਦੇ ਆ ਮੰਮੀ ਕੀ ਕਰਦੇ ਆ। ਭਿੰਡੀਆਂ ਬਣਾਉਂਦੇ ਹੁੰਦੇ ਮੰਮੀ ਭਰ ਕੇ, ਹਨਾ ਮੰਮੀ?
ਹਾਂ।
ਤੇ ਦਾਲ ਹੋ ਗਈ ਆ, ਦੇਖਾਂ।
ਨਹੀਂ, ਹਜੇ ਨਹੀਂ ਹੋਈ ਦਾਲ।
ਇੱਧਰ ਮੈਂ ਦਾਲ ਰੱਖੀ ਸੀ ਮੂੰਗੀ ਦੀ, ਇਹ ਹੁੰਦੀ ਪਈ, ਫਿਰ ਲਾਉਂਗੀ ਇਹਨੂੰ ਤੜਕਾ। ਮੰਮੀ ਬਣਾਉਂਗੇ ਭਿੰਡੀਆਂ।
ਆਲੂ ਕੱਢਾਂ ਮੈਂ ਕਿਹਾ ਥੱਲੇ।
ਹੈ ਦਵਾ ਆਲੂ ਕੱਢ ਕੇ
ਆਲੂ ਨਹੀਂ, ਮੈਂ ਕੱਢ ਲੈਣੇ ਆ।
ਆ ਥੈਲੀ ਦੇ ਵਿੱਚ ਪਏ ਥੱਲੇ। ਤੇ ਬਸ ਜਦੋਂ ਫਿਰ ਬਣਦੀਆਂ ਫਿਰ ਤੁਹਾਨੂੰ ਦਿਖਾਲਦੇ ਆ।
ਹੋਰ ਅੰਮਾ ਫਿਰ ਕਿੱਦਾਂ, ਹੁਣ ਠੀਕ ਹੋ?
ਥੋੜਾ ਫਰਕ ਆ ਅੱਜ, ਆਵਾਜ਼ ਥੋੜੀ ਹੈਗੀ।
ਮਸ਼ੀਨ ਡਾਉਂਗੇ ਅੱਜ?
ਹਾਂ, ਥੋੜਾ ਜਿਹਾ ਕਰੂੰਗੀ ਕੰਮ। ਕੰਮ ਕਿੰਨੇ ਦਿਨ ਹੋ ਗਏ ਮੈਂ ਕੋਈ ਕੰਮ ਨਹੀਂ ਕੀਤਾ।
ਹਮ, ਚਲੋ ਤੁਸੀਂ ਆਪ ਤੁਸੀਂ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ। ਤੇ ਪਾਪਾ ਨੂੰ ਮੈਂ ਫੋਟੋ ਸਟੇਟ ਕਰਵਾਉਣ ਨੂੰ ਕਿਹਾ ਆ ਪਿਕਚਰਸ, ਪਾਪਾ ਆਉਂਗੇ।
ਪਾਪਾ ਦੁਪਹਿਰੇ ਆਉਂਗੇ ਨਾ, ਫਿਰ ਕਰਾ ਦੂੰਗੇ।
ਨਹੀਂ ਨਹੀਂ, ਪਾਪਾ ਕਹਿੰਦੇ ਮੈਂ ਆਉਣ ਲੱਗਾ ਕਰਾ ਕੇ।
ਆਉਣ ਲੱਗੇ ਪਾਪਾ
ਮੈਂ ਕਿਹਾ ਹੁਣੇ, ਮੈਂ ਕਿਹਾ ਹੁਣੇ ਕਰਾ ਕੇ ਦੇ ਕੇ ਜਾਓ, ਮੈਨੂੰ ਚਾਹੀਦੀਆਂ ਆ।
ਤੇ ਬਸ ਕਰਾ ਦੂਗੇ ਪਾਪਾ।
ਹਾਂ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਐਨੀਮਲਸ ਦੀ ਥੋੜ੍ਹਾ ਛੋਟੀਆਂ ਫੋਟੋਜ਼ ਕਰਾਈਓ।
ਰੋਜ਼ ਰੂਟੀਨ ਦੇ ਉਹੀ ਕੰਮ ਆ, ਕਿਤੇ ਜਾਈਏ, ਕਿਤੇ ਜਾਵਾਂਗੇ ਨਾ ਹੁਣ,
ਜਾਵਾਂਗੇ ਸੰਡੇ ਨੂੰ ਜਾਵਾਂਗੇ ਹੁਣ ਆਪਾਂ ਕਿਤੇ ਘੁੰਮਣ, ਫਿਰ ਘੁੰਮਣ ਜਾਵਾਂਗੇ, ਫਿਰ ਬਣਾਵਾਂਗੇ ਆਪਾਂ ਵਲੌਗ।
ਘੁੰਮਣ ਜਾਵਾਂਗੇ ਤੇ ਫੇਰ ਬਣਾਵਾਂਗੇ ਵਲੌਗ।
ਬਹੁਤ ਚਿਰ ਬਾਅਦ ਜਾਣਾ ਆਪਾਂ ਉੱਥੇ ਵੀ, ਹਨਾ?
ਹਾਂ, ਬਹੁਤ ਦੇਰ ਹੋ ਗਈ ਆਪਾਂ ਨੂੰ ਗਿਆ ਨੂੰ।
ਆਪਾਂ ਉੱਥੇ ਦੋ ਹਜ਼ਾਰ ਉੱਨੀ ਚ ਗਏ ਸੀਗੇ।
ਨਹੀਂ ਨਹੀਂ, ਉਸ ਤੋਂ ਬਾਅਦ ਵੀ ਇੱਕ ਵਾਰੀ ਗਏ।
ਨਹੀਂ ਨਹੀਂ, ਉੱਨੀ ਚ ਗਏ ਸੀ ਆਪਾਂ, ਯਾਦ ਕਰੋ, ਕਰੋਨਾ ਤੋਂ ਪਹਿਲਾਂ ਗਏ ਸੀ ਆਪਾਂ ਉੱਨੀ ਚ। ਦੂਰ ਆ ਆਪਣੇ ਤੋਂ ਕਾਫੀ, ਦੋ ਤਿੰਨ ਘੰਟੇ ਦਾ ਰਸਤਾ ਆ।
ਨਹੀਂ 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 ਨਹੀਂ, ਉੱਨੀ ਚ ਨਹੀਂ ਗਏ ਸੀ ਆਪਾਂ। ਆਪਾਂ ਉਸ ਤੋਂ ਬਾਅਦ ਚ ਮੰਮੀ ਗਏ ਸੀ ਆਪਾਂ ਬਾਅਦ ਚ ਉੱਥੇ।
ਬਾਅਦ ਚ ਕਦੋਂ ਗਏ ਸੀ ਆਪਾਂ ਉੱਥੇ?
ਆਪਾਂ ਕਰੋਨਾ ਤੋਂ ਬਾਅਦ ਗਏ ਸੀ ਨਾ, ਗਏ ਸੀ ਆਪਾਂ ਉੱਥੇ।
ਫਿਰ ਬਾਈ ਚ ਤਾਂ ਗਏ ਨਹੀਂ, ਬਾਈ ਚ ਤਾਂ ਆਪਾਂ ਉੱਥੇ ਗਏ ਸ਼ਿਮਲਾ।
ਨਹੀਂ ਗਏ ਸੀਗੇ ਉਦਾਂ, ਛੁੱਟੀਆਂ 'ਚ ਨਹੀਂ ਗਏ ਸੀ ਜੂਨ ਦੀਆਂ 'ਚ, ਉਦਾਂ ਗਏ ਸੀ, ਤੈਨੂੰ ਯਾਦ ਨਹੀਂ ਹੈ।
ਇੱਕੀ ਚ ਗਏ ਹੋਵਾਂਗੇ। ਗਰਮੀ ਬਹੁਤ ਹੋਣੀ ਬੜ ਉੱਥੇ।
ਗਰਮੀ ਤਾਂ ਹੋਣੀ।
ਗੱਡੀ 'ਚ ਜਾਣਾ ਚੱਲ ਆਪਾਂ ਤਾਂ।
ਚੱਲ ਕੋਈ ਨਹੀਂ, ਗੱਡੀ 'ਚ ਜਾਣਾ ਆ, ਜਿੱਥੇ ਜਾਣਾ ਉੱਥੇ ਜਾਣਾ ਤਾਂ ਹੈਗਾ ਹੀ ਆ ਨਾ ਫਿਰ, ਠੀਕ ਨੀ?
ਹੁਣ ਆਪਾਂ, ਹਾਂ ਉਹ ਤਾਂ ਹੈ। ਚਲੋ ਹੁਣ ਮੈਂ ਕਰ ਲਈ ਆਪਣਾ ਕੰਮ, ਪਾਪਾ ਆਂਦੇ ਆ
ਚਲੋ ਮਿਲਦੇ ਆ ਫਿਰ, ਬਣਾ ਬਣੂ ਕੇ ਰੋਟੀ ਤਿਆਰ ਕਰਕੇ ਫਿਰ ਦਿਖਾਉਂਦੇ ਆ।
ਫੇਰ ਰੋਟੀ ਦੇ ਟਾਈਮ ਮਿਲਦੇ ਆ ਹੁਣ ਆਪਾਂ। ਮੰਮਾ ਹੁਣ ਤੜਕਾ ਲਾਉਣ ਲੱਗੇ ਆ ਦਾਲ ਨੂੰ ਤੇ ਆਹ ਸਬਜ਼ੀ ਦਿਖਾਓ, ਆਹ ਸਬਜ਼ੀ ਬਣ ਗਈ ਆ।
ਬਣਿਆ।
ਹੁਣ ਸਾਰੇ ਜਾਣੇ ਖਾਣ ਲੱਗੇ ਆ ਰੋਟੀ।
ਮੈਂ ਰੋਟੀ ਖਾਣ ਲੱਗੇ।
ਆਪਾਂ ਕਿੱਦਾਂ ਲੱਗੀ ਰੋਟੀ ਫਿਰ?
ਅਰੇ ਤੂੰ ਨੀ ਖਾਣੀ?
ਹਾਂਜੀ ਯਾਰ, ਮੇਰਾ ਮਨ ਨਹੀਂ ਕਰਦਾ ਰੋਟੀ ਖਾਣ ਨੂੰ,
ਤੂੰ ਨੀ ਖਾਣੀ ਹੈਗੀ? ਖਾ ਲਾ ਯਾਰ ਥੋੜੀ।
ਤੇਰੇ ਕਰਕੇ ਸਬਜ਼ੀ ਬਣਾਈ ਆ।
ਮੇਰਾ ਮਨ ਨਹੀਂ ਹੈਗਾ। ਸਾਰੇ ਜਾਣੇ ਖਾਓ।
ਕਿਉਂ? ਬੋਲੇ ਇੱਕ ਚਮਚ ਦਾ ਲੈ ਕੇ ਆ ਪੁੱਤ ਜਾ।
ਚਮਚਾ ਲਿਆਈ ਤੇ ਉੱਠ ਕੇ।
ਹਾਂਜੀ ਆ, ਹਾਂ ਆ ਰਹੀ ਤਾਈ ਪਿੰਨੀ ਕੁ ਲੈਣੀ ਭਿੰਡੀਆਂ।
ਅਰੇ ਮੰਮੀ ਰੋਟੀ ਦਿੱਤੀ ਨਹੀਂ ਇਹਨੂੰ
ਹੂੰ।
ਤੇ ਮੈਂ ਕਰਦੀ ਪਈ ਆਪਣੇ ਸਕੂਲ ਦਾ ਹੋਮਵਰਕ, ਮੈਂ ਬਾਅਦ ਚੋਂ ਖਾ ਲਾਂਗੀ, ਮੈਂ ਬਾਅਦ ਚੋਂ ਖਾ
ਹੈ।
ਖਾ ਲੈਂਦਾ ਨਾਲ ਹੀ ਸਾਡੇ ਫਿਰ
ਲਾਂਗੀ।
ਹੋਰ ਕੀ ਕੰਮ ਲਬੇੜ ਬਾਰੇ।
ਕੰਮ ਨਿਬੜ।
ਨਹੀਂ ਯਾਰ, ਬਾਅਦ ਚੋਂ ਖਾਊਂਗੀ ਮੈਂ, ਦੇਖਦੀ ਹਾਂ ਥੋੜ੍ਹੀ ਦੇਰ ਤੱਕ। ਚਲੋ ਰੋਟੀ ਰੋਟੀ ਖਾ ਲਈਏ, ਫੇਰ ਬਣਾਉਂਦੇ ਬਲੌਗ। ਹੁਣ ਛੇ ਵੱਜਣ ਵਾਲੇ ਆ ਤੇ ਹੁਣ ਪੰਜ ਵੱਜ ਚੱਲੇ ਆ ਤੇ ਮੰਮਾ ਹੁਣੀ ਪੀਣ ਲੱਗੇ ਆ ਚਾਹ।
ਪੰਜ।
ਖਾ ਲਈ ਰੋਟੀ ਤੂੰ?
ਹੋਰ ਮੈਂ ਖਾ ਲਈ।
ਹੈਂ, ਸਵਾਦ ਲੱਗੀ? ਲੱਗੀ ਸਵਾਦ?
ਹੂੰ, ਸਵਾਦ ਸੀ।
ਕੀ ਹੋਇਆ
ਕੁਛ ਨਹੀਂ ਯਾਰ,
ਅੱਜ ਢਿੱਲੀ ਜਿਹੀ ਕਾਹਤੇ?
ਹੌਲੀਡੇ ਹੋਮਵਰਕ ਆ ਬਹੁਤ, ਅੱਜ ਜਾਣ ਤੋਂ।
ਹਾਏ, ਕਹਿੰਦੇ ਛੁੱਟੀਆਂ ਵੱਧ ਜਾਣੀਆਂ ਹੈ। ਵੱਧ ਜਾਣ ਤਾਂ ਵਧੀਆ ਹੈ।
ਹੂੰ
ਫਿਰ ਆਹ ਸਾਰਾ ਕੰਪਲੀਟ, ਫਿਰ ਆਨਲਾਈਨ ਕਲਾਸਾਂ ਲਾਉਣ ਲੱਗ ਜਾਣਾ ਉਹਨਾਂ ਨੇ।
ਲਾਉਣ ਮੈਂ ਕਿਹੜਾ ਲਾਣੀ ਆ ਫਿਰ ਆਨਲਾਈਨ ਕਲਾਸ, ਮੈਂ ਨਹੀਂ ਲਾਣੀ ਆ, ਮੇਰਾ ਨਹੀਂ ਮਨ ਕਰਦਾ ਸੱਚੀ ਸਕੂਲ ਜਾਣ
ਕਿਉਂ?
ਆਨਲਾਈਨ ਕਲਾਸਾਂ ਦਾ ਜਾਬੀ ਆ।
ਨੂੰ,
ਜਵਾਬ ਵੀ ਖਾਣੀ ਆ ਸੱਚੀ ਉਦਾਂ।
ਮਨ ਨਹੀਂ ਕਰਦਾ ਸਕੂਲ ਜਾਣ ਨੂੰ, ਸੱਚੀ ਕਵਾਂ।
ਅੱਜ ਮਾੜੀ ਜਿਹੀ ਮਸ਼ੀਨ ਡਾਈ ਆ ਕਿੰਨੇ ਦਿਨਾਂ ਬਾਅਦ ਕੰਮ ਆਇਆ ਹੈ।
ਹੁਣ ਪੀ ਲਓ ਚਾਹ, ਫਿਰ ਬਣਾਉਂਦੇ ਆ ਵਲੋਗ। ਪੀ ਲਓ ਚਾਹ।
ਹਾਂ
ਹੁਣ ਸੱਤ ਵੱਜ ਚੱਲੇ ਆ ਤੇ ਮੰਮਾ ਹੁਣੀ ਬਾਜ਼ਾਰੋਂ ਆ ਗਏ ਆ। ਮੰਮਾ ਸਮਾਨ ਲੈ ਕੇ ਆਏ ਮੇਰਾ?
ਹਾਂ, ਅੱਜ ਦਿਖਾ ਦਿੰਦੀ
ਕੀ ਦਿਖਾਓ, ਮੈਂ ਕਿਹਾ ਸੀ ਤੁਹਾਨੂੰ
ਤੂੰ ਮੰਗਵਾਇਆ ਸੀਗਾ ਜਿਹੜਾ
ਯਾਰ ਸਕ੍ਰੈਪ ਬੁੱਕ ਤੇ ਨਾ ਪੰਜਾਬੀ ਦਾ ਬਣਾਉਣਾ ਆ ਮੈਂ, ਤੇ ਇੱਕ ਆਹ ਚਾਰਟ ਪੇਪਰ,
ਆਹ ਦੇਖ ਨਾ, ਸਕ੍ਰੈਪ ਬੁੱਕ, ਸਿਲਵਰ ਟੇਪ, ਇੱਕ ਆਹ ਗਲੂ ਤੇ ਆਹ ਮਾਰਕਰ, ਠੀਕ ਆ?
ਬਸ ਹੋਰ ਤਾਂ ਨਹੀਂ। ਵਾਈਟ ਚਾਰਟ ਪੇਪਰ।
ਤੇ ਆਹ ਆਹ ਦੇ ਵਿੱਚੇ ਹੀ ਆ, ਦੋਨੋਂ ਹੀ ਆ, ਵਾਈਟ ਤੇ ਬਲੈਕ ਦੋਨੋਂ ਚਾਰਟ ਪੇਪਰ, ਠੀਕ ਆ?
ਚਲੋ ਤੁਸੀਂ ਸੂਟ ਸੀਣ ਲੱਗੇ।
ਮੈਂ ਨਾ ਨਿੱਕੇ ਨਿੱਕੇ ਲੰਗੋਟ ਬਣਾਉਣ ਲੱਗੀ ਆ ਭੂਈ ਦੀ ਕੁੜੀ ਦੀ।
ਹਾਂ
ਬਣਾ ਕੇ ਦਿਖਾਣੇ ਸਾਨੂੰ।
ਮੈਂ ਬਣਾ ਕੇ ਫਿਰ ਦਿਖਾਲਦੇ ਆ ਹਨਾ, ਦੋ ਕਲਰਾਂ ਦੇ ਬਣਾ ਦੇਣੇ ਆ।
ਹਾਂ ਤੇ ਅਹ, ਹੁਣ ਰਾਤੀ ਕੀ ਬਣਾਉਣਾ?
ਆਹ ਦੇਖ, ਇੱਕ ਆਹ ਕਾਟਨ ਦੇ ਤੇ ਹੈ।
ਰਾਤੀ ਕੀ ਬਣਾਉਣਾ?
ਰਾਤੀ ਆਪਾਂ ਆਪਾਂ ਕੁਛ ਨਹੀਂ, ਦਾਲ ਪਈ ਆ, ਦਾਲ ਦੇ ਨਾਲ ਖਾ ਲੈਣੀ ਆ, ਭਿੰਡੀਆਂ ਸਬਜ਼ੀ ਪਈ ਆ, ਉਹਦੇ ਨਾਲ ਖਾ ਲੈਣੀ ਆ ਰੋਟੀ, ਠੀਕ ਆ?
ਚਲੋ ਠੀਕ ਆ, ਫਿਰ ਦਿਖਾਉਂਦੇ ਆ।
ਫਿਰ ਖਾਂ ਖਾਂਦੇ ਆ ਰੋਟੀ, ਫਿਰ ਦਿਖਾਲਦੇ ਆ ਹਨਾ।
ਹੂੰ ਦਾਦੀ ਇੱਧਰ ਸਫਾਈ ਕਰਦੇ ਪਏ ਆ, ਮੈਂ ਹੁਣ ਆਪਣਾ ਖਿਲਾਰਾ ਚੱਕਣ ਲੱਗੀ ਆ।
ਚੱਕ ਲਾ ਖਲਾਰਾ, ਸਵੇਰੇ ਨਾ ਇੱਕ ਵਾਰੀ ਜਰਾ ਫਰੈਸ਼ ਮਾਈਂਡ ਦੇ ਨਾਲ ਥੋੜਾ ਕੰਮ ਕਰੀ ਆਪਣਾ, ਠੀਕ ਹੈ?
ਮੇਰਾ ਕੰਮ ਮਨ ਨਹੀਂ ਕਰਦਾ। ਹੂੰ ਠੀਕ ਆ, ਚਲੋ। ਨੌ ਵਜੇ ਵਾਲੇ ਆ, ਪਾਪਾ ਆ ਗਏ। ਪਾਪਾ ਦਾ
ਮੈਂ ਤਾਂ ਆਇਆ, ਅੱਧਾ ਘੰਟਾ ਹੋ ਗਿਆ, ਉਹ ਲੈ ਕੇ ਵੀ ਆਇਆ ਸਮਾਨ ਤੇਰਾ ਖਾਣ ਪੀਣ ਲਈ।
ਖਾਣ ਪੀਣ ਲਈ।
ਜੋ ਮੰਗਦੇ ਸੀ।
ਤੇ ਮੰਮਾ ਹੋ ਗਿਆ ਤੁਹਾਡਾ ਕੰਮ ਵਿਹਲਾ?
ਹੂੰ ਕੰਮ ਵਿਹਲਾ। ਆ ਦੇਖੀ ਲੰਗੋਟ ਬਣਾਇਆ ਨਿੱਕੇ ਨਿੱਕੇ।
ਕੰਮ ਵੱਲ ਵਿਹਲੇ ਹੋ ਗਏ ਹੁਣ?
ਇਹ ਦੀਪੂ ਭੂਈ ਦੇ ਜਿਹੜੇ ਗੁੜੀਆ ਲਈ।
ਇਹ ਦੋ ਚਾਰ ਤਿੰਨ ਚਾਰ
ਹਾਂ, ਗੁੜੀਆ।
ਉਹ ਗੁੜੀਆ ਭੂਈ ਲਈ ਨਹੀਂ, ਦੀਪੂ ਭੂਈ ਦੀ ਜਿਹੜੇ ਗੁੜੀਆ ਹੋਈ ਆ ਉਹਦੇ ਲਈ।
ਅੱਠ ਅੱਠ ਦਸ ਬਣਾ ਲੈਣੇ ਆ, ਦੋ ਹੋਰ ਬਣਾ ਲੈਣੇ ਆ।
ਗੁੜੀਆ ਦੇ ਨਾਲ ਆ ਤੈਨੂੰ ਗੁੜੀਆ ਭੂਈ, ਕੱਲੀ ਗੁੜੀਆ ਦੇ ਨਾਲ ਕੱਲੀ ਗੁੜੀਆ ਭੂਈ ਆ, ਹੋਰ ਕੋਈ ਚੇਤਾ ਨਹੀਂ ਆਉਂਦਾ ਤੁਹਾਨੂੰ?
ਗੁੜੀਆ ਬੋਲੇ।
ਗੁੜੀਆ ਭੂਈ ਲਈ ਨਹੀਂ, ਦੀਪੂ ਦੀ ਕੁੜੀ ਜਿਹੜੀ ਗੁੜੀਆ ਹੋਈ ਹੈ ਉਹਦੇ ਵਾਸਤੇ
ਕੋਈ ਦੀ ਕੁੜੀ ਆ।
ਪਾਪਾ, ਕਾਫੀ ਬਣਾ ਦਿਓ।
ਬਣਾ ਦਿੰਦਾ।
ਬਣਾ ਦਿਓ, ਜਾਓ ਜਾਓ, ਬਣਾਓ ਬਣਾਓ। ਕੀ ਹੋਇਆ, ਢਿੱਡ ਦੁਖਦਾ?
ਲਿਆ ਭੈਣੇ, ਪਹਿਲਾਂ ਤੈਨੂੰ ਕੌਫੀ ਬਣਾ ਦਿਆਂ।
ਦੁਖਣ ਲੱਗਿਆ।
ਲਿਆ ਲਿਆ ਭੈਣੇ, ਪਹਿਲਾਂ ਤੈਨੂੰ ਕੌਫੀ ਬਣਾ ਦਿਆਂ।
ਤੇ ਹੁਣ
ਆਹ
ਮੈਨੂੰ ਨਹੀਂ ਬਣਾਉਣਾ ਹੈਗਾ ਕਾਫੀ, ਮੇਰੇ ਲਈ ਕਾਫੀ।
ਤੈਨੂੰ ਹੀ ਕੌਫੀ ਬਣਾ ਦਿਆਂ,
ਹਾਂ,
ਕਿਹੜੇ ਤੈਨੂੰ ਬਣਾ ਦੇਣਾ।
ਤੇਰੀ ਬਣਾ ਦਿਆਂ ਕੌਫੀ।
ਨਹੀਂ, ਮੇਰੀ ਥੋੜੀ ਹੈ। ਮੰਮੀ, ਰੋਟੀ ਕੀ ਬਣਾਉਣੀ ਫਿਰ?
ਹਾਂ ਪੁੱਤ,
ਮੈਂ ਕਾਫੀ ਪੀ ਲੈਣੀ, ਮੈਂ ਰਹਿਣ ਦੇਣਾ ਰੋਟੀ ਖਾਣ।
ਮਰਜ਼ੀ ਤੁਹਾਡੀ।
ਹੋਰ ਕੀ, ਮੈਂ ਹਲੇ ਖਾਣਾ ਸੀਗਾ, ਖਾਣੇ ਆ ਹੋਰ ਕਾਫੀ ਨਾਲ ਖਾਊਂਗੀ।
ਰੱਖ ਭਾਂਡੇ ਫਿਰ ਕੀ ਚੱਲ। ਹਲੇ ਰੋਟੀ ਖਾਣੀ ਹਲੇ ਖਾਣਾ ਹੋਰ ਆ।
ਨਹੀਂ, ਆਹ ਗਿਰੀ ਪਕੌੜਾ ਜਿਹਾ ਜਿਹੜਾ ਆਪਾਂ ਲੈ ਕੇ ਆਏ ਆ।
ਚੱਲ ਸਮਾਨ ਰੱਖ, ਪ੍ਰੈਸ ਰੱਖ ਕੇ ਉਧਰ ਚੱਕ ਕੇ।
ਪ੍ਰੈਸ ਲੱਗ ਗਿਆ ਵਾ ਉਧਰ।
ਹੋਰ ਕੀ,
ਮੈਂ ਹੁਣ ਆਪਣਾ ਬਾਕੀ ਹੌਲੀਡੇ ਹੋਮਵਰਕ ਕਰੂੰਗੀ ਕੱਲ, ਕਿਉਂਕਿ ਮੇਰਾ ਮਨ ਨਹੀਂ ਕਰਦਾ ਹੋਰ ਕਰਨ ਨੂੰ।
ਇੱਕ ਮਿੰਟ ਰੁਕ, ਆ ਰੱਖ।
ਪ੍ਰੈਸ ਰੱਖ ਕੇ ਆਈ ਹਾਂ ਹੁਣ। ਬਾਅਦ ਚ ਹੁਣ ਆਪਾਂ ਬਣਾਉਂਦੇ ਆ ਵਲੌਗ। ਦਾਦੀ ਕੀ ਕਰੀ ਜਾਂਦੀ?
ਮੈਂ ਲੱਗੀ ਕੱਪੜੇ ਦੇ ਰੱਖਣ।
ਹਾਏ, ਸਾਢੇ ਨੌ ਹੋ ਗਿਆ ਤੇ ਹੁਣ ਸਾਰੇ ਜਣੇ ਖਾਣ ਲੱਗੀ ਰੋਟੀ, ਮਤਲਬ ਸਾਰੇ ਜਾਣੇ, ਮੈਂ ਨਹੀਂ।
ਆਪਾਂ ਨੇ ਖਾਣੀ ਬੇਸਣ ਲਾ ਕੇ ਰੋਟੀ।
ਮੈਂ ਖਾਣੀ ਬਈ ਰੋਟੀ ਬੇਸਣ ਵਾਲੀ, ਬੇਸਣ ਲਾ ਕੇ।
ਬੇਸਣ ਲਾ ਕੇ। ਮੈਂ ਪੀ ਲਈ ਕੋਲਡ ਕਾਫੀ, ਦੇ ਦਿਓ ਮੈਨੂੰ ਯਾਰ ਉਹ।
ਅਸੀਂ ਵੀ ਪੂੜਾ ਹੀ ਬਣਾ ਲਿਆ ਫਿਰ ਬੇਸਣ ਵਾਲਾ।
ਬੇਸਣ ਵਾਲਾ ਪੂੜਾ ਬਣਾਉਣ ਲੱਗੇ।
ਇੱਕ ਰੋਟੀ ਇੱਕ ਪੂੜਾ ਬਸ।
ਇੱਕ ਰੋਟੀ ਇੱਕ ਪੂੜਾ। ਆ ਲਓ ਫੜਿਓ, ਆ ਫੜੋ।
ਮੈਂ ਖਾਣੀਆਂ ਦੋ ਰੋਟੀਆਂ ਬਈਆਂ ਬਈਆਂ ਰੋਟੀਆਂ ਬੇਸਣ ਲਾ ਕੇ।
ਦਾਦੀ ਦੇ ਕੀ ਕਰਦੇ? ਦਾਦੀ ਬਣ ਗਏ
ਬਣਦੇ ਹੀ ਆ, ਇਦਾਂ ਦੇ ਬਣਦੇ ਟੁੱਟੇ ਫੁੱਟੇ ਜਿਹੇ।
ਫਿੱਕੇ ਫੁੱਕੇ ਜੇ।
ਟੁੱਟੇ ਫੁੱਟੇ ਜੇ, ਟੁੱਟੇ ਫੁੱਟੇ ਜੇ,
ਟੁੱਟੇ ਫੁੱਟੇ ਜਿਹੇ।
ਇਹ ਪਤਾ ਨਹੀਂ ਕਰੀ ਜਾਂਦਾ।
ਟੁੱਟੇ ਫੁੱਟੇ।
ਪਾਣੀ ਭਰਦਾ ਪਿਆ।
ਓਏ ਪਾਪਾ, ਟੀਵੀ ਲਾਈਏ।
ਲਾਓ ਲਾਓ ਟੀਵੀ, ਮੈਂ ਚਾਹ ਠੰਡੀ ਕਰਨ ਲੱਗਾ ਆਪਣੀ।
तारक मेहता, तारक मेहता लगाते हैं हम टीवी पर गाइस।
ਤੁਹਾਡੇ ਕੋਲ ਦੋ ਹੀ ਚੀਜ਼ਾਂ, ਤਾਰਕ ਮਹਿਤਾ ਜਾਂ ਰਿਮੋਟ ਬਲੌਗ।
ਯਾਰ, ਮੋਰ ਵਲੌਗਸ ਆਇਆ ਹੀ ਨਹੀਂ ਨਵਾਂ, ਉਹਨੇ ਮੁੱਕ ਨਹੀਂ ਆਇਆ।
ਹੂੰ
ਨਵਾਂ ਆਊਗਾ ਫੇਰ ਲਾਵਾਂਗੇ ਫਿਰ ਨਾ। ਰਿਮੋਟ ਕਿੱਥੇ ਟੀਵੀ ਦਾ?
ਤਾਂ ਬਲੌਗ ਤਾਂ ਬੰਦ ਕਰ ਦੇ।
ਹੁਣ ਗਿਆਰਾਂ ਵੱਜ ਗਿਆ ਤੇ ਸਾਰੇ ਦੇਖਦੇ ਪਏ ਆ ਤਾਰਕ ਮਹਿਤਾ। ਤੇ ਤੂੰ ਕਰਦਾ
ਮੈਂ ਮੁੰਡੇ ਦਾ ਵੀਡੀਓ ਦੇਖਦਾ ਪਿਆ।
ਤੇ ਮੰਮੀ, ਚਲੋ ਫਿਰ ਕਰੋ ਵਲੌਗ the and.
ਚਲੋ ਹੋਰ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗੇ।
ਤੇ ਚਲੋ ਹੁਣ ਆਪਾਂ ਕਰਦੇ ਹਾਂ ਆਪਣੇ ਵਲੌਗ the And.
ਮਿਲਦੇ ਆ ਕੱਲ੍ਹ ਇੱਕ ਨਵੇਂ vlog.
Bye.
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.